ਸਾਰੇ ਭਰਾ ਰਲ ਮਿਲ ਕੇ ਕੁਝ ਵਿਚਾਰਾਂ ਕਰਨ ਵਾਸਤੇ ਇਕੱਤਰ ਹੋਏ ਹਾਂ। ਵਿਚਾਰਾਂ ਕਰਨ ਵਾਸਤੇ ਤੁਹਾਡੀਆਂ ਸਾਰੀਆਂ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਲਈ ਅੱਜ ਸਾਨੂੰ ਸੁਭਾਗ ਪ੍ਰਾਪਤ ਹੋਇਆ। ਜ਼ਿਲ੍ਹਾ ਸੰਗਰੂਰ, ਧੂਰੀ, ਬਰਨਾਲਾ, ਲੁਧਿਆਣਾ ਚੋਣਵੀਆਂ ਮਾਇਨਾਜ਼ ਪਿਆਰੀਆਂ ਰੂਹਾਂ ਪਹੁੰਚੀਆਂ ਹਨ। ਸਾਰਿਆਂ ਨੂੰ ਦੇਖ ਕੇ ਮਨ ਬੜਾ ਪ੍ਰਸੰਨ ਹੋਇਆ। ਸਿੱਟੇ ਵਜੋਂ ਅੱਜ ਸਾਡੀ ਕੌਮ ਧਾਰਮਿਕ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ ਤੇ ਸਮਾਜਿਕ ਤੌਰ ਤੇ ਵੀ ਵਧੀਆ ਕਾਰਗੁਜ਼ਾਰੀ ਦਿਖਾ ਰਹੀ ਹੈ, ਸਰਗਰਮੀਆਂ ਚੱਲ ਰਹੀਆਂ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਦੇਵ ਸਿੰਘ ਜੀ ਕੌਂਸਲ, ਜਿਨ੍ਹਾਂ ਨੇ ਸਾਲ 2007 ਤੋਂ ਰਾਮਗੜੀਆ ਸਿੱਖ ਆਰਗੇਨਾਈਜੇਸ਼ਨ ਦੀ ਸਥਾਪਨਾ ਕੀਤੀ ਤੇ ਉਹਦਾ ਮਕਸਦ ਕੇਵਲ ਤੇ ਕੇਵਲ ਇੱਕੋ ਹੀ ਸੀ ਕਿ ਆਪਣੀ ਰਾਮਗੜੀਆ ਬਰਾਦਰੀ ਦੇ ਵਿੱਚ ਸਮਾਜ
ਕਲਸੀ ਸਾਹਿਬ, ਨਾਲ ਨਾਲ ਚਾਲੂ ਕਰਾਓ, ਕਰਾਓ, ਸਟਾਰਟ ਕਰਾਓ।
ਸਰ, ਅੱਜ ਰਾਮਗੜ੍ਹੀਆ ਬਰਾਦਰੀ ਵੱਲੋਂ ਜਿਹੜਾ ਮੀਟਿੰਗ ਰੱਖੀ ਹੈ ਧੂਰੀ, ਕੀ ਕਾਰਨ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜਿਹੜੀ ਇੱਥੇ ਧੂਰੀ ਵਿਖੇ ਮੀਟਿੰਗ ਰੱਖੀ ਹੈ, ਸਾਡੀ ਰਾਮਗੜੀਆ ਸਿੱਖ ਆਰਗੇਨਾਈਜੇਸ਼ਨ ਆ, ਜਿਹਦਾ ਅਸੀਂ ਪੂਰੇ ਵਰਲਡ ਵਿੱਚ ਇਹਦਾ ਜਿਹੜਾ ਪ੍ਰਚਾਰ ਹੈ ਉਹਦੇ ਵੱਲੋਂ ਕੀਤਾ ਜਾ ਰਿਹਾ। ਔਰ ਸਾਡੇ ਸਟੇਟ, ਪੰਜਾਬ ਸਟੇਟ ਦੇ ਵਿੱਚ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਜਿਹੜੀ ਆਪਣੀ ਜਥੇਬੰਦੀ ਆ ਉਹਦਾ ਜਿਹੜਾ ਹੈਗਾ ਆਗਾਜ਼ ਕਰ ਰਹੇ ਹਾਂ ਔਰ ਉਹਨੂੰ ਅਸੀਂ ਵਧਾ ਰਹੇ ਹਾਂ, ਨਵੀਆਂ ਨਿਯੁਕਤੀਆਂ ਦੇ ਰਹੇ ਹਾਂ। ਇਸ ਕਰਕੇ ਦੇ ਰਹੇ ਹਾਂ ਕਿ ਸਾਡੇ ਜਿਹੜੇ ਪੁਰਖੇ ਸੀ ਨਾ, ਬਹੁਤ ਧਾਰਮਿਕ ਸੀਗੇ। ਉੱਥੇ ਗੁਰੂ ਸਾਹਿਬਾਨਾਂ ਦੇ ਉਹਨਾਂ ਦੇ ਘਰ ਵਿੱਚ ਜਿਹੜਾ ਆ ਆਉਣਾ ਹੋਇਆ, ਉਹ ਸਨ ਭਾਈ ਲਾਲੋ ਜੀ। ਤੇ ਲਾਲੋ ਜੀ ਦੀ ਅਸੀਂ ਔਲਾਦ ਹੋਣ ਕਰਕੇ ਅਸੀਂ ਇੱਕ ਧਾਰਮਿਕ ਪੱਖ ਨੂੰ ਅੱਗੇ ਲਿਆ ਕੇ ਤੇ ਅਸੀਂ ਉਹ ਹੋਕਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਅੱਗੇ ਆਓ ਔਰ ਹਰ ਕੰਮ ਜਿਹੜਾ ਇਮਾਨਦਾਰੀ ਦੇ ਨਾਲ, ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ ਸੇਵਾ ਦੇ ਪ੍ਰਤੀ ਇਹ ਕਰੋ। ਦੂਸਰਾ ਸਾਡਾ ਹੈਗਾ ਕਿ ਸਾਨੂੰ ਇੱਕ ਸੰਤ ਔਰ ਦੂਸਰਾ ਸਿਪਾਹੀ। ਉਹ ਸਿਪਾਹੀ ਜਿਹੜੇ ਮਹਾਰਾਜ ਜੱਸਾ ਸਿੰਘ ਰਾਮਗੜੀਆ, ਜਿਨ੍ਹਾਂ ਨੇ ਦਿੱਲੀ ਵਿਖੇ ਜਿਹੜਾ ਲਾਲ ਕਿਲ੍ਹਾ ਆ, ਉਹਦੇ ਉੱਤੇ ਉਹਨਾਂ ਨੇ ਕੇਸਰੀ ਨਿਸ਼ਾਨ ਸਾਹਿਬ ਲਹਿਰਾਇਆ, ਜਿੱਤ ਪ੍ਰਾਪਤ ਕੀਤੀ, ਵੱਡੇ ਪੱਧਰ ਤੇ ਕਿਲ੍ਹੇ ਉਹਨਾਂ ਨੇ ਜਿਹੜੇ ਖਾਲੀ ਕਰਵਾਏ, ਜਿਤਾਏ ਔਰ ਮੁਗਲਾਂ ਕੋਲੋਂ ਕੁੜੀਆਂ ਛੁਡਾ ਕੇ ਤੇ ਉਹਨਾਂ ਦੇ ਘਰੋਂ ਘਰੀ ਪਹੁੰਚਾਈਆਂ। ਉਹਨਾਂ ਨੇ ਆਪਣੀ ਰਾਜਧਾਨੀ ਬਣਾਈ, ਉਹ ਤੀਸਰੀ ਮਿਸਲ ਦੇ ਰਾਜੇ ਬਣੇ। ਸਾਡੀ ਕੌਮ ਵੱਲੋਂ ਉਹਨਾਂ ਨੂੰ ਮਹਾਰਾਜੇ ਦਾ ਖਿਤਾਬ ਦਿੱਤਾ ਗਿਆ। ਅਸੀਂ ਉਹ ਸਿਪਾਹੀ ਬਣਨਾ ਚਾਹੁੰਦੇ ਹਾਂ। ਜਿਹੋ ਜਿਹੀ ਉਹਨਾਂ ਨੇ ਰਾਜਨੀਤੀ ਕੀਤੀ ਹੈ, ਉਹੋ ਜਿਹੀ ਰਾਜਨੀਤੀ ਸਾਡੀ ਰਾਮਗੜੀਆ ਸਿੱਖ ਆਰਗੇਨਾਈਜੇਸ਼ਨ ਦੇ ਵੱਲੋਂ ਜਿਹੜੇ ਸਾਡੇ ਰਾਜਨੀਤੀ ਕਰਨਾ ਚਾਹੁੰਦੇ ਆ, ਅਸੀਂ ਉਹਨਾਂ ਦੇ ਪਿੱਛੇ ਖੜ੍ਹ ਕੇ ਉਹਨਾਂ ਨੂੰ ਜਿਤਾ ਕੇ ਤੇ ਰਾਜਨੀਤੀ ਦੇ ਵਿੱਚ ਭੇਜਾਂਗੇ ਤੇ ਉਹ ਰਾਜਨੀਤੀ ਕਰਨਗੇ ਸਾਡੇ ਨੁਮਾਇੰਦੇ ਜਿਹੜੇ ਆ। ਸੋ ਇਹ ਜਿਹੜੀਆਂ ਸਾਡੇ ਕੋਲ ਦੋ ਹਸਤੀਆਂ ਇਹੋ ਜਿਹੀਆਂ ਨੇ ਔਰ ਇਸ ਤੋਂ ਇਲਾਵਾ ਸਾਡੇ ਕੋਲ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਨੇ ਜਿਨ੍ਹਾਂ ਦੇ ਅਸੀਂ ਰਸਤੇ ਤੇ ਚੱਲਦੇ ਹਾਂ। ਅੱਜ ਅਸੀਂ ਇਹ ਜਿਹੜੇ ਇਕੱਠ ਕਰ ਰਹੇ ਹਾਂ, ਸਾਡੀ ਕੌਮ ਨੂੰ ਇਸ ਬਾਰੇ ਜਿੰਨਾ ਪਿੱਛੇ ਗਲਤ ਪ੍ਰਚਾਰ ਹੋਇਆ ਆ ਜਾਂ ਗਲਤ ਲੇਖ ਲਿਖੇ ਗਏ ਆ, ਅਸੀਂ ਉਹਨਾਂ ਨੂੰ ਕੰਡੈਮ ਕਰਦੇ ਹੋਏ ਸਾਡਾ ਜਿਹੜਾ ਆਪਣਾ ਇਤਿਹਾਸ ਹੈ, ਅਸੀਂ ਉਸ ਇਤਿਹਾਸ ਦੀ ਜਾਣਕਾਰੀ ਹਰ ਇੱਕ ਨੂੰ ਦੇ ਰਹੇ ਹਾਂ ਤਾਂ ਕਿ ਪਤਾ ਲੱਗੇ ਕਿ ਰਾਮਗੜੀਆ ਕੌਮ ਕਿਹੋ ਜਿਹੀ ਆ, ਉਹਦਾ ਇਤਿਹਾਸ ਕੀ ਹੈ, ਉਹ ਜਾਣਕਾਰੀ ਅਸੀਂ ਦੇ ਰਹੇ ਹਾਂ। ਔਰ ਉਹਦੇ ਨਾਲ ਅੱਜ ਜਿਹੜਾ ਹੈਗਾ ਪੰਜਾਬ ਦੇ ਕੀ, ਇੰਡੀਆ ਦੇ ਕੀ, ਵਰਲਡ ਦੇ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਣ ਲੱਗਾ ਕਿ ਭਾਈ ਲਾਲੋ ਜੀ ਉਹ ਕੱਲਾ ਤਰਖਾਣਾ ਕੰਮ ਹੀ ਨਹੀਂ ਸੀ ਕਰਦੇ। ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਧਾਰਮਿਕ ਮੁਖੀ ਬਣਾਇਆ, ਉਹਨਾਂ ਦੇ ਘਰ ਆ ਕੇ ਚਾਰ ਵਾਰੀ ਉਹਨਾਂ ਦੇ ਨਾਂ ਦੇ ਉੱਤੇ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ ਦੇ ਹੋਕਾ ਦਿੱਤਾ ਉਹਨਾਂ ਨੇ। ਉਸ ਹੋਕੇ ਨੂੰ ਅਸੀਂ ਘਰ ਘਰ ਪਹੁੰਚਾ ਰਹੇ ਹਾਂ। ਇਸੇ ਤਰ੍ਹਾਂ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਦਾ ਹੋਕਾ ਜਿਹੜਾ ਸੀ, ਜਿਹੜਾ ਉਹਦਾ ਰਾਜ ਸੀ, ਉਹਦੀ ਮਿਸਲ ਸੀ, ਉਹ ਮਿਸਲ ਕਿਤੇ ਵੀ ਸਾਨੂੰ ਨਜ਼ਰ ਨਹੀਂ ਆ ਰਹੀ।
ਉਸ ਮਿਸਲ ਨੂੰ ਅਸੀਂ ਦੁਬਾਰਾ ਜਿਹੜਾ ਆ ਉਹਨੂੰ ਫਿਰ ਉਹਦਾ ਜਿਹੜਾ ਅਸੀਂ ਪੁਨਰ ਨਿਵਾਸ ਕਹਿ ਲਓ ਕਿ ਅਸੀਂ ਉਹ ਕਰਨ ਜਾ ਰਹੇ ਹਾਂ ਕਿ ਹਰ ਇੱਕ ਘਰ ਦੇ ਵਿੱਚ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਦਾ ਪਤਾ ਲੱਗੇ। ਔਰ ਸਾਡੇ ਜਿਹੜੇ ਬੜੇ ਬੜੇ ਲੇਖਕ ਹੋਏ ਨੇ, ਇੰਜੀਨੀਅਰ ਹੋਏ ਨੇ, ਸਾਡੇ ਰਾਸ਼ਟਰਪਤੀ ਬਣੇ ਨੇ, ਸਾਡੇ ਕੌਮ ਦੇ ਵਿੱਚੋਂ ਇੰਨੇ ਕੁ ਯੋਧੇ ਅੱਗੇ ਆ ਕੇ ਜਿਨ੍ਹਾਂ ਨੇ ਕੰਮ ਕੀਤਾ, ਉਹਨਾਂ ਬਾਰੇ ਸਾਨੂੰ ਸਾਡੇ ਸਮਾਜ ਨੂੰ ਪਤਾ ਲੱਗੇ, ਸਾਡੇ ਬੱਚਿਆਂ ਨੂੰ ਪਤਾ ਲੱਗੇ। ਕੋਈ ਇਤਿਹਾਸ ਨਹੀਂ ਜਿਹੜਾ ਹੈਗਾ ਲੋਕਾਂ ਨੇ ਗਵਾ ਦਿੱਤਾ ਹੈ, ਉਸ ਇਤਿਹਾਸ ਨੂੰ ਅਸੀਂ ਦੁਬਾਰਾ ਜਿਹੜਾ ਉਹ ਬਣਾ ਰਹੇ ਹਾਂ। ਇਸ ਕਰਕੇ ਅੱਜ ਅਸੀਂ ਧੂਰੀ ਦੇ ਵਿੱਚ ਜਿਹੜੀ ਆ ਮੀਟਿੰਗ ਰੱਖੀ ਹੈ, ਇਹ ਅਸੀਂ ਸਾਰਿਆਂ ਨੂੰ ਦੱਸਣਾ ਹੈ ਕਿ ਸਾਡਾ ਇਤਿਹਾਸ ਕੀ ਆ। ਉੱਠੋ, ਜਾਗੋ ਤੇ ਆਪਾਂ ਸਿਆਸਤ ਵਿੱਚ ਵੀ ਤੁਸੀਂ ਅੱਗੇ ਆਓ, ਅਸੀਂ ਤੁਹਾਨੂੰ ਹੋਕਾ ਦੇਣ ਆਏ ਹਾਂ। ਐਸੀ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਨੂੰ IAS, IPS, PCS ਜਿਹੜੇ UPSC ਦੇ ਇਹ ਇਮਤਿਹਾਨ ਆ ਉਹ ਦਵਾਓ, ਅਸੀਂ ਤੁਹਾਡਾ ਜਿਹੜਾ ਪੂਰਾ ਸਤਿਕਾਰ ਕਰਾਂਗੇ ਬੱਚਿਆਂ ਦਾ। ਐਸੀ ਤਰ੍ਹਾਂ ਅਸੀਂ ਬੱਚਿਆਂ ਦੀ ਜਾਂ ਜਿਹੜੇ ਕੋਈ ਘਰ ਸਾਡੇ ਨਹੀਂ ਜਿਨ੍ਹਾਂ ਦੇ ਕੋਲ ਕੁਛ ਹੈਗਾ, ਉਹਨਾਂ ਦਾ ਵੀ ਸਾਥ ਦੇਵਾਂਗੇ। ਔਰ ਅਸੀਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੀ ਸੰਸਥਾ ਨੇ ਭਾਈ ਲਾਲੋ ਜੀ ਅਵਾਰਡ ਸ਼ੁਰੂ ਕੀਤਾ, ਜਿਹੜਾ ਇਸ ਵਾਰੀ ਅਸੀਂ 10ਵਾਂ ਅਵਾਰਡ ਦੇ ਰਹੇ ਹਾਂ। ਇਸੇ ਤਰ੍ਹਾਂ ਅਸੀਂ ਆਪਣੇ ਕਿਲ੍ਹਿਆਂ ਦੀ ਰਾਖੀ ਕਰ ਰਹੇ ਹਾਂ। ਉਹ ਕਿਲ੍ਹੇ ਜਿਹੜੇ ਸਾਡੇ ਢਹਿ ਚੁੱਕੇ ਨੇ, ਲੋਕਾਂ ਨੇ ਕਬਜ਼ੇ ਕੀਤੇ ਨੇ, ਉਹ ਛੁਡਵਾ ਰਹੇ ਹਾਂ। ਉਹਨਾਂ ਕੋਲੋਂ ਛੁਡਵਾ ਕੇ ਅਸੀਂ ਉਹਨਾਂ ਦੀ ਰੈਨੋਵੇਸ਼ਨ ਕਰਕੇ ਉੱਥੇ ਅਸੀਂ ਕੌਮ ਨੂੰ ਸਮਰਪਿਤ ਕਰਨਾ ਉਹਨਾਂ ਕਿਲ੍ਹਿਆਂ ਨੂੰ। ਉਹਨਾਂ ਦੇ ਜਿਹੜੇ ਕੀਤੇ ਹੋਏ ਕੰਮ ਹੈ, ਉਹਨਾਂ ਦੇ ਜਿਹੜੇ ਹਥਿਆਰ ਸੀ, ਉਹਨਾਂ ਨੂੰ ਅਸੀਂ ਇਸ ਵੇਲੇ ਕਾਫੀ ਹਥਿਆਰ ਅਸੀਂ ਲੱਭੇ ਨੇ, ਜਿਹੜੇ ਵੱਖ-ਵੱਖ ਘਰਾਂ ਦੇ ਵਿੱਚ ਪਏ ਸੀ, ਉਹ ਅਸੀਂ ਲੱਭੇ ਨੇ ਔਰ ਉਹ ਵੀ ਅਸੀਂ ਮਿਊਜ਼ੀਅਮ ਦੇ ਵਿੱਚ ਰੱਖਾਂਗੇ। ਇਹ ਮਿਊਜ਼ੀਅਮ ਜਿਹੜਾ ਆ ਹਰਗੋਬਿੰਦਪੁਰ ਸਾਹਿਬ ਅਸੀਂ ਜਿਹੜਾ ਬਣਾ ਰਹੇ ਹਾਂ ਔਰ ਜਲਦੀ ਉਹ ਬਣ ਜਾਏਗਾ ਤੇ ਅਸੀਂ ਉੱਥੇ ਜਿਹੜੇ ਹਥਿਆਰ ਆ ਉਹ ਰੱਖਾਂਗੇ। ਇਹੀ ਸਾਡੇ ਜਿਹੜੇ ਕਾਰਨ ਹੈਗੇ, ਅਸੀਂ ਸਮਾਜਿਕ ਤੌਰ ਤੇ ਜਿਹੜੇ ਕੰਮ ਕਰਨੇ ਆ ਉਹ ਵੀ ਅਸੀਂ ਇਕੱਠੇ ਹੋ ਕੇ ਕਰਨੇ ਆ। ਹੋਕਾ ਦੇਣਾ ਹੈ ਕਿ ਆਪਾਂ ਇਕੱਠੇ ਹੋਈਏ, ਇਕੱਠੇ ਹੋ ਕੇ ਅਸੀਂ ਆਪਣੇ ਇਤਿਹਾਸ ਨੂੰ ਸਾਂਭੀਏ, ਆਪਣੇ ਬੱਚਿਆਂ ਨੂੰ ਪੜ੍ਹਾਈਏ ਲਿਖਾਈਏ, ਵੱਡੇ ਕਰੀਏ ਤੇ ਅਸੀਂ ਸਿਆਸਤ ਦੇ ਵਿੱਚ ਜਿਹੜੇ ਸਾਡੇ ਦੋਸਤ ਆਉਣਾ ਚਾਹੁੰਦੇ ਆ ਉਹਨਾਂ ਨੂੰ ਅਸੀਂ ਜਿੱਥੇ ਵੀ ਸਾਡਾ ਮੌਕਾ ਬਣਿਆ ਤੇ ਉਹਨਾਂ ਨੂੰ ਅਸੀਂ ਉਸੇ ਢੰਗ ਨਾਲ ਸਿਆਸਤ 'ਚ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਜੋ ਮੀਟਿੰਗ ਰੱਖੀ ਗਈ ਹੈ ਧੂਰੀ ਰਾਮਗੜੀਆ ਆਰਗਨਾਈਜੇਸ਼ਨ ਵੱਲੋਂ, ਕੀ ਕਹੋਗੇ ਸਰ?
ਸਭ ਤੋਂ ਪਹਿਲਾਂ ਸਾਰੇ ਰਾਮਗੜੀਆ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਇੱਥੇ ਰਾਮਗੜੀਆ ਸਿੱਖ ਆਰਗਨਾਈਜੇਸ਼ਨ ਦੀ ਮੀਟਿੰਗ ਰੱਖੀ ਗਈ, ਜਿਹਦੇ ਵਿੱਚ ਮੈਨੂੰ ਵੀ ਬੁਲਾਇਆ ਗਿਆ। ਬੜਾ ਹੀ ਧੂਰੀ ਵਾਲਿਆਂ ਨੇ, ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ, ਯਾਰ ਧੂਰੀ ਕੱਢ ਦਿੱਤੀ। ਕੋਲ ਬਹੁਤ ਹੀ ਅੱਛੀ ਮੀਟਿੰਗ ਕੀਤੀ, ਸਾਰੇ ਇੱਥੇ ਰਾਮਗੜੀਆ ਭਰਾ ਇਕੱਠੇ ਹੋਏ ਨੇ ਔਰ ਅਸੀਂ ਸਾਰੇ ਰਾਮਗੜੀਆ ਭਰਾਵਾਂ ਨੂੰ ਇਕੱਠਾ ਕਰਕੇ ਜਿਸ ਤਰੀਕੇ ਨਾਲ ਮੋਸਟ ਪ੍ਰੋਬਬਲੀ ਤੁਸੀਂ ਦੇਖਿਆ ਜਾ ਰਿਹਾ ਹੈ, we are belongs to OBC, ਤੇ ਅੱਜ ਤੱਕ ਸਾਡੇ OBC ਭਰਾਵਾਂ ਦਾ ਸ਼ੋਸ਼ਣ ਹੋਇਆ, ਉਹਨਾਂ ਦੇ ਹੱਕ ਨਹੀਂ ਮਿਲੇ। ਜਿਸ ਤਰੀਕੇ ਦੀ 7 ਅਗਸਤ ਨੂੰ ਮੰਡਲ ਕਮਿਸ਼ਨ ਦੀ ਰਿਪੋਰਟ ਵੀਪੀ ਸਿੰਘ ਜੀ ਨੇ ਦਿੱਤੀ ਸੀ।